ਸਕੂਲ ਆਫ ਐਮੀਨੈਂਸ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਵਿਦਿਆਰਥਣ ਹਰਪ੍ਰੀਤ ਕੌਰ ਮਨੀਪੁਰ ਇੰਫਾਲ ਵਿੱਚ ਹੋਈਆਂ ਨੈਸ਼ਨਲ ਗੇਮਾਂ ਵਿੱਚ ਵੇਟ ਲਿਫਟਿੰਗ ਵਿੱਚ ਭਾਗ ਲੈ ਕੇ ਸਕੂਲ ਵਾਪਸ ਪਰਤੀ। ਸਕੂਲ ਵਾਪਸ ਪਰਤਣ ਤੇ ਸਕੂਲ ਦੀ ਪ੍ਰਿੰਸੀਪਲ ਮੈਡਮ ਰਜਨੀ ਸ਼ਰਮਾ, ਸਮੂਹ ਸਟਾਫ ਅਤੇ ਸਕੂਲੀ ਬੱਚਿਆਂ ਵੱਲੋਂ ਹਰਪ੍ਰੀਤ ਕੌਰ ਦਾ ਭਰਵਾਂ ਸਵਾਗਤ ਕੀਤਾ ਗਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal ਚੰਦਨ ਦੀ ਇਹ ਖਾਸ ਰਿਪੋਰਟ।
ਸਰ, ਇਹ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਇਲਾਕੇ ਦੇ ਲਈ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਮਾਈਸੈਲਫ ਰਜਨੀ ਬਾਲਾ, ਸਕੂਲ ਆਫ ਐਮੀਨੈਂਸ, ਸ਼੍ਰੀ ਹਰਗੋਬਿੰਦਪੁਰ ਸਾਹਿਬ, ਡਿਸਟ੍ਰਿਕਟ ਗੁਰਦਾਸਪੁਰ। ਅੱਜ ਇਸ ਸਕੂਲ ਲਈ ਇਹ ਪਹਿਲਾ 68ਵੀਂ ਨੈਸ਼ਨਲ ਗੇਮਸ, ਜਿਹੜੀ ਕਿ ਸਾਡੀ ਲੜਕੀ ਸਕੂਲ ਦੀ ਜਿਹੜੀ ਕਮਰਸ ਬਲਾਕ ਦੀ ਵਿਦਿਆਰਥਣ ਸੀ ਤੇ ਉਹ weight lifting ਦੇ ਵਿੱਚ ਅੰਡਰ 17 ਦੇ ਵਿੱਚ ਗਰਲਜ਼ ਦੇ ਵਿੱਚ ਨੈਸ਼ਨਲ ਖੇਡ ਕੇ ਆਈ ਹੈ। ਇਹ ਜਿਹੜੀ ਗੇਮ ਆ, ਉਹ 7/4 ਤੋਂ ਲੈ ਕੇ 12/4 ਤੱਕ ਉਹਨਾਂ ਦੀਆਂ ਗੇਮ ਸੀਗੀ ਜੀ, ਜੋ ਕਿ ਇੰਫਾਲ ਮਨੀਪੁਰ ਦੇ ਵਿੱਚ ਖੇਡੀ ਗਈ।
ਜੀ।
ਖੇਡਾਂ ਜਿਹੜੀਆਂ ਉਹ ਬੱਚੇ ਦੀ ਸ਼ਖਸੀਅਤ ਨੂੰ ਨਿਖਾਰਦੀਆਂ ਨੇ। ਖੇਡਾਂ ਤੋਂ ਬਿਨਾਂ ਸਰੀਰ ਨੂੰ ਤੰਦਰੁਸਤ ਰੱਖਣਾ ਔਰ ਆਪਣੀ ਸੋਚ ਨੂੰ ਪ੍ਰਬਲ ਰੱਖਣਾ, ਇਹ ਬਹੁਤ ਹੀ ਵਧੀਆ ਹੁੰਦਾ ਹੈ।
ਜੀ।
ਤੇ ਇਹ ਇਸ ਇਲਾਕੇ ਦੇ ਲਈ, ਪੰਜਾਬ ਸਟੇਟ ਦੇ ਲਈ ਵੀ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬੱਚਾ ਨੈਸ਼ਨਲ ਖੇਡ ਕੇ ਆਏ। ਮੈਂ ਸਭ ਤੋਂ ਪਹਿਲਾਂ ਆਪਣੇ ਟੀਚਰਸ ਤੋਂ ਪਹਿਲਾਂ ਇਹਨਾਂ ਦੇ ਪੇਰੈਂਟਸ ਦੀ ਬਹੁਤ ਤਹਿ ਦਿਲੀ ਹਾਂ ਕਿ ਉਹਨਾਂ ਨੇ ਜਦੋਂ ਵੀ ਅਸੀਂ ਇਸ ਬੱਚੇ ਨੂੰ ਸਟੇਟ ਤੇ ਖੇਡਣ ਲਈ ਵੀ ਭੇਜਿਆ, ਉਹਨਾਂ ਨੇ ਸਾਡਾ ਹਮੇਸ਼ਾ ਸਾਥ ਦਿੱਤਾ।
ਜੀ।
ਔਰ ਬੱਚਾ ਜਿੰਨੀ ਦੇਰ ਤੱਕ ਗੇਮਸ ਨਹੀਂ ਖੇਡਣਗੇ, ਉਨੀ ਦੇਰ ਤੱਕ ਉਹ ਆਪਣੇ ਸਰੀਰ ਨੂੰ ਤੰਦਰੁਸਤ ਬਿਨਾਂ ਬਣਾਏ ਨਹੀਂ ਰਹਿ ਸਕਦੇ।
ਜੀ।
ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੜ੍ਹਾਈ ਦੇ ਨਾਲ ਨਾਲ ਜਿੰਨੀ ਦੇਰ ਤੱਕ ਅਸੀਂ ਖੇਡਾਂ ਨਾਲ ਨਹੀਂ ਜੁੜਦੇ, ਅਸੀਂ ਆਪਣੀ ਸੋਚ ਨੂੰ ਜਾਂ ਆਪਣੇ ਸਰੀਰ ਨੂੰ, ਆਪਣੀ ਜਿਹੜੇ ਅੰਦਰਲੇ ਗੁਣ ਹੈ, ਕੋਈ ਵੀ ਚਾਹੇ ਸਹਿਨ ਸ਼ਕਤੀ ਹੈ, ਕਿਉਂਕਿ ਖੇਡਾਂ ਸਾਨੂੰ ਬਹੁਤ ਕੁਝ ਸਿਖਾਉਂਦੀਆਂ ਨੇ।
ਜੀ।
ਇਸ ਕਰਕੇ ਉਹਨਾਂ ਨੂੰ ਖੇਡਾਂ ਵਿੱਚ ਭਾਗ ਲੈਣਾ ਬਹੁਤ ਹੀ ਜ਼ਰੂਰੀ ਹੈ। ਤੇ ਨੈਸ਼ਨਲ ਤੇ ਜਾਣਾ ਹੀ ਬਹੁਤ ਵੱਡੀ ਗੱਲ ਹੈ।
ਜੀ।
ਅੱਜ ਤੂੰ ਇੱਥੋਂ ਸਿੱਖ ਕੇ ਆ ਕਿ ਆਪਾਂ ਕਿਹੜੀ ਕਿਹੜੀਆਂ ਕਮੀਆਂ ਸਾਨੂੰ ਆਉਂਦੀਆਂ ਨੇ ਜਾਂ ਕਿਹੜੀ ਕਿਹੜੀ ਮੁਸ਼ਕਲਾਂ ਸਾਨੂੰ ਆਉਂਦੀਆਂ ਨੇ, ਉਸ ਮੁਸ਼ਕਲਾਂ 'ਚ ਦੂਰ ਕਰਦੇ ਹੋਏ ਅਸੀਂ ਕੱਲ੍ਹ ਨੂੰ ਨੈਸ਼ਨਲ ਜਿੱਤਾਂਗੇ ਬੱਚਾ ਤੇ ਗੋਲਡ ਮੈਡਲ ਲੈ ਕੇ ਆਵਾਂਗੇ।
ਜੀ।
ਤੇ ਇਹ ਚੀਜ਼ ਤੈਨੂੰ ਸਭ ਕੁਝ ਸਿਖਾਏਗੀ।
ਹਰਪ੍ਰੀਤ ਕੌਰ।
ਕਿਸ ਸਕੂਲ ਦੇ ਵਿਦਿਆਰਥੀ ਹੋ?
ਸ਼੍ਰੀ ਹਰਗੋਬਿੰਦਪੁਰ।
ਸਹਿਯੋਗ ਕਿਵੇਂ ਦਾ ਤੁਹਾਨੂੰ ਗੇਮਾਂ ਵਿੱਚ?
ਬਹੁਤ ਸਪੋਰਟਿਵ ਆ ਮੇਰੇ ਪਰਿਵਾਰ। ਅੱਜ ਕੱਲ੍ਹ ਕੋਈ ਵੀ ਇਹੋ ਜਿਹਾ ਨਹੀਂ ਆ ਵੀ ਜਿਹੜਾ ਸਪੋਰਟ ਨਾ ਕਰਦਾ ਹੋਊਗਾ, ਤੇ ਮੇਰੇ ਪਰਿਵਾਰ ਨੇ ਮੇਰੀ ਬਹੁਤ ਸਪੋਰਟ ਕੀਤੀ ਆ ਇਹ ਗੇਮ ਵਿੱਚ ਇੱਥੋਂ ਤੱਕ ਮੈਨੂੰ ਲਿਆਉਣ ਵਾਸਤੇ। ਮੇਰੇ ਕੋਚ ਸਾਹਿਬ, ਮੇਰੇ ਟੀਚਰ, ਮੇਰੇ ਪ੍ਰਿੰਸੀਪਲ ਮੈਮ, ਸਾਰਿਆਂ ਦਾ ਬਹੁਤ ਯੋਗਦਾਨ ਆ। ਮੈਂ ਸਾਰਿਆਂ ਦਾ thank you ਕਰਨਾ ਚਾਹੂੰਗੀ। ਬਸ ਇਸ ਤੋਂ ਬਾਅਦ ਮੈਂ ਹੋਰ
ਅਗਲਾ ਤੁਹਾਡਾ ਏਮ ਕੀ ਰਹੂਗਾ ਅਗਲਾ?
ਅਗਲਾ ਮੇਰਾ ਏਮ ਇਹੀ ਆ ਕਿ ਮੈਂ ਗੋਲਡ ਲਿਆਵਾਂ ਨੈਸ਼ਨਲ 'ਚ ਤੇ ਨੌਕਰੀ ਲਵਾਂ, ਆਪਣੇ ਘਰਦਿਆਂ ਨੂੰ, ਆਪਣੇ ਟੀਚਰਾਂ ਨੂੰ ਹੋਰ ਮਾਣ ਦੇਵਾਂ। ਕੀ ਹੁੰਦੀ ਆ, ਨੈਸ਼ਨਲ ਖੇਡ ਕੇ ਆਈ ਹਾਂ।
ਤੇ ਗਾਂਹ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਤੁਸੀਂ ਵੀ ਗੇਮ ਕਰੋ, ਆਪਣੇ ਮਾਂ ਪਿਓ ਦਾ ਕਹਿਣਾ ਮੰਨੋ, ਆਗਿਆ 'ਚ ਰਹੋ ਤੇ ਉਹ ਵੀ ਤੁਹਾਡੀ ਸਪੋਰਟ ਕਰਨਗੇ।